ਜਿਹੜੀ ਆ ਸ਼ਾਫੇ ਮਾਰੀ ਕੀਤੀ ਗਈ ਕਿਹੜੀ ਜਗ੍ਹਾ ਕੀਤੀ ਗਈ ਹੈ ਕੀ ਬਰਾਮਦ ਹੋਇਆ ਜੀ ਅੱਛਾ ਇਨਸ਼ਾਅੱਲਾ ਇਹ ਨਾ ਬਸਟੈਂਡ ਸ਼ਾਮਨਗਰ ਦੇ ਏਰੀਆ ਜਿੱਥੇ ਅਸੀਂ ਇਸ ਵੇਲੇ ਮੌਜੂਦ ਹੈ ਠੀਕ ਹੈ ਤੇ ਇੱਥੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅੱਜ ਸਾਡੀ ਫੂਡ ਸੇਫਟੀ ਟੀਮ ਨੂੰ ਸਵੇਰੇ ਸਵੇਰੇ ਕਲੂ ਮਿਲਿਆ ਸੀ ਤੇ ਉਹ ਇੱਥੇ ਆਈ ਸੀ ਤੇ ਇਹਨਾਂ ਨੇ ਇੱਥੇ ਦੇ ਸੀਕਿਓ ਹੈ ਔਰ ਜਿਹੜਾ ਪਾਊਡਰਡ ਦੁੱਧ ਹੁੰਦਾ ਹੈ ਤੇ ਕਰੀਮ ਇਹ ਇੱਥੇ ਇਹਨਾਂ ਨੇ ਉਹ ਇਹਨਾਂ ਦੇ ਸੈਂਪਲਸ ਵੀ ਪਾ ਰਹੇ ਆ ਤੇ ਜਿਹੜਾ ਹੈਗਾ ਇਨਕੌਨਫਿਸਕੇਟ ਵੀ ਕੀਤਾ ਹੈ। ਅੱਛਾ ਮੈਮ ਕਿੰਨੀ ਕੁ ਮਾਤਰਾ ਹੈਗੀ? 40 ਕਿਲੋ ਕਿਉ ਹੋਏਗਾ? 10 ਕਿਜੀ ਹੈਗਾ ਜਿਹੜਾ ਸੁੱਕਾ ਦੁੱਧ ਹੈ ਤੇ 10 ਕਿਲੋ ਇੱਕ ਰੀ ਹੈ। ਪਹਿਲਾਂ ਮੈਮ ਆ ਕਿਹਾ ਜਾ ਰਿਹਾ ਕਿ ਕਈ ਵਾਰ ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਜੀ। ਹਾਂਜੀ ਇਹ 2017 ਚ ਪਹਿਲੀ ਵਾਰੀ ਹੋਈ ਸੀ ਇੱਥੇ ਔਰ ਉਸ ਤੋਂ ਬਾਅਦ ਇਹਨਾਂ ਨੇ 2020 ਚ ਕੀਤੀ ਹੈ, 2025 ਅੱਜ ਇਹਨਾਂ ਨੇ ਕੀਤੀ ਹੈ। ਅੱਛਾ ਮੈਮ ਕਿਸ ਤਰੀਕੇ ਦੀ ਕਾਰਵਾਈ ਹੈ ਜਾਂ ਪਹਿਲਾਂ ਕਿੰਨੇ ਕੁ ਮਾਮਲੇ ਜਿਹੜੇ ਕਿਉ ਤੋਂ ਇਲਾਵਾ ਵੀ ਬਰਾਮਦ ਹੋਏ ਜਿਹੜੇ ਸਾਹਮਣੇ ਆਏ ਨੇ। ਇਹਨਾਂ 2023 ਕਿ ਇਹ ਜਿਹੜੇ ਇਥੋਂ ਦੇ ਹੈਗੇ ਆ ਤੇ ਅੱਜ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਐਸ ਪਰ ਰੂਲਸ ਇਹਨਾਂ ਦੀ ਅਰੈਸਟ ਹੋਏਗੀ ਹਾਂਜੀ ਅੱਜ ਐਸ ਪਰ ਰੂਲਸ ਪੁਲਿਸ ਕਰੇਗੀ ਅਰੈਸਟ ਬੰਦੀ ਉਹ ਕਰਨਗੇ ਲੋਕਾਂ ਨੂੰ ਕੀ ਪੁੱਛਿਆ ਕਿਸ ਤਰ੍ਹਾਂ ਸਟਾਰਟ ਕਰਨ ਲੋਕਾਂ ਨੂੰ ਦੇਖੋ ਅਸੀਂ ਬਾਰ ਬਾਰ ਕਹਿ ਰਹੇ ਆ ਤੁਸੀਂ ਵੀ ਆਪਣੀ ਖਬਰਾਂ ਚ ਲਗਾ ਰਹੇ ਹੋ ਤੁਸੀਂ ਵੀ ਅਵੇਰਨੈਸ ਕ੍ਰੀਏਟ ਕਰ ਰਹੇ ਹੋ ਸਾਡੀ ਫੂਡ ਸੇਫਟੀ ਟੀਮ ਵੀ ਕਰ ਰਹੀ ਹੈ ਸਾਡੇ ਡੀ ਐਚਓ ਡਾਕਟਰ ਸੰਦੀਪ ਹੋਣਾ ਸੀ ਵੀ ਲਗਾਤਾਰ ਸਾਡੀ ਮਾਸ ਮੀਡੀਆ ਔਰ ਅਸੀਂ ਵੀ ਤੁਹਾਡੇ ذریعے ਰੋਜ਼ ਲੋਕਾਂ ਨੂੰ ਕਹਿੰਦੇ ਆ ਕਿ ਵੀ ਤੁਸੀਂ ਸਤਾਰਕ ਰਹੋ ਜੇ ਕੋਈ ਇਹੋ ਜਿਹੀ ਰੇਟ ਤੇ ਤੁਹਾਨੂੰ ਮਤਲਬ ਬਹੁਤ ਹੀ ਸਸਤੇ ਰੇਟ ਤੇ ਇਹੋ ਜਿਹੀ ਚੀਜ਼ਾਂ ਮਿਲਦੀਆਂ ਜਿਹੜੇ ਕਿ ਮਮਕਨ ਨਹੀਂ ਐਨੇ ਸਸਤੇ ਰੇਟ ਤੇ ਤਾਂ ਲੋਕਾਂ ਨੂੰ ਉਹਦਾ ਬਾਇਕਾਟ ਕਰਨਾ ਚਾਹੀਦਾ ਹੈ ਅਚਾ ਮੈਂ ਇੱਕ ਚੀਜ਼ ਹੋਰ ਸਾਹਮਣੇ ਹੈ ਆਮ ਤੌਰ ਤੇ ਲੋਕ ਫੈਕਟਰੀ ਲਗਾ ਕੇ ਅਜਿਹੇ ਯੂਨਿਟ ਜਿਹੜਾ ਲਗਾ ਕੇ ਕੰਮ ਕਰਦੇ ਨੇ ਪਰ ਘਰ ਦੇ ਵਿੱਚ ਅਜਿਹਾ ਹੋਣਾ ਕਿਸੇ ਨੇ ਕਿਤੇ ਲੱਗਦਾ ਹੋਰ ਵੀ ਅਜਿਹੇ ਘਰ ਹੋ ਸਕਦੇ ਨੇ ਜਿੱਥੇ ਹਾਂਜੀ ਹਾਂਜੀ ਥੋੜੀ ਦੇਰ ਪਹਿਲੇ ਅਸੀਂ ਇੱਕ ਹੋਰ ਵੀ ਕੀਤੀ ਸੀ ਕਾਰਵਾਈ ਉਹ ਵੀ ਘਰ ਚ ਸੀਗਾ ਤੁਸੀਂ ਲੋਕੀ ਵੀ ਸੀਗੇ ਉੱਥੇ ਹਣਾ ਉਹ ਵੀ ਇੱਕ ਘਰ ਸੀਗਾ ਤੇ ਉਥੇ ਘਰ ਚ ਆਪਾਂ ਕਈ ਵਾਰੀ ਕਰ ਚੁੱਕੇ ਹਾਂ ਕਿ ਵੀ ਘਰਾਂ ਚ ਵੀ ਲੋਕੀਆ ਬਣਾ ਰਹੇ ਆਂ ਔਰ ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ ਕੱਲ ਵੀ ਸਾਡੀ ਫੋਰਸ ਸੇਫਟੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਜਗਰਾਂ ਚ ਇੱਕ ਹਰਿਆਣਾ ਨਿਰਵਾਨਾ ਤੋਂ ਆਂਦਾ ਸੀ ਅ ਇਹਨਾਂ ਨੇ ਪਨੀਰ ਉਹ ਕੱਲ ਫੜਿਆ ਉੱਥੇ ਔਰ ਸੀਏ ਸਟਾਫ ਨਾਲੇ ਨਾਲ ਹੀ ਉਥੇ ਕੀਤੇ ਐਂਡ that is also a very good achievement ਹਾਂ ਜੀ ਅਧਿਕਾਰੀਆਂ ਦੇ ਵਿੱਚ ਜਿਹੜਾ ਵਾ ਜਿੱਥੇ ਪ੍ਰਸ਼ਾਸਨ ਜਿਹੜਾ ਤਰਕ ਹੈ ਉਥੇ ਲੋਕ ਵੀ ਆਪਣਾ ਜਿਹੜਾ ਯੋਗਦਾਨ ਹਾਂ ਜੀ ਬਿਲਕੁਲ ਲੋਕਾਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ ਤੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀ ਤੁਸੀਂ ਇਹੋ ਜਿਹੀ ਚੀਜ਼ਾਂ ਦਾ ਜਿਵੇਂ ਮੈਂ ਕਿਹਾ ਬਾਇਕਾਟ ਕਰੋ ਔਰ ਸਬਸਟੈਂਡਰਡ ਜਾਂ ਬਿਲੋ ਜੋ ਕੋ ਰੀਜ਼ਨੇਬਲ ਰੇਟ ਹੈ ਚੀਜ਼ਾਂ ਨਾਲ ਡਿਪਾਰਟਮੈਂਟ ਨੇ ਰੇਡ ਕੀਤੀ ਜੀ ਇੱਥੇ ਨਕਲੀ ਘਿਓਰ ਨਕਲੀ ਦੁੱਧ ਬੰਦਾ ਸੀਗਾ ਠੀਕ ਹੈ ਉਹਦੇ ਬੱਚੇ ਇਹਨਾਂ ਨੇ 40 ਕਿਲੋ ਜਿਹੜਾ ਨਗਲੀ ਘਿਓ ਫੜਿਆ ਜਿਹਦੇ ਹੈਗੇ ਹੱਥ ਡਿਪਾਰਟਮੈਂਟ ਤੇ ਔਰ 10 ਪੈਕਟ ਸੁੱਕਾ ਦੁੱਧ ਆ ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੋਏ ਵੀ ਆ ਪਤਾ ਲੱਗੇ ਕਿ ਪੀਓ ਵੀ ਹੈ ਜੀ ਪੀਓ ਹੈ ਜੀ ਦੋ ਆਹ ਪਾ ਰਹੇ ਆ ਜੀ ਬਸ ਇਹਨਾਂ ਤੋਂ ਬਾਅਦ ਆਪਾਂ ਕਰ ਰਹੇ ਆ ਆਪਣਾ ਕੰਮ ਜੀ ਹਾਂ ਭਾਈ ਜਾਰੇ ਪੇਸ਼ ਕਰਾਂਗੇ ਕੋਰਟ ਦੇ ਵਿੱਚ ਅਮਨੀਤ ਕੌਰ ਮੈਡਮ ਜਲੀ ਇੱਥੇ ਮਾਲਕਨ ਆ ਅਮਨੀਤ ਕੌਰ ਤੇ ਇਹਦਾ ਹਸਬੰਡ ਦਲਜੀਤ ਸਿੰਘ ਦੋਨੇ ਪੀਓ ਹੈ ਜੀ ਇਹ ਕਿਹੜਾ ਇਲਾਕਾ ਸਰ ਇੱਕ ਗਲੀ ਨੰਬਰ 9 ਸ਼ਾਮਨਗਰ ਦੀ ਬਸਟੈਂਡ ਦੀ ਬੈਕ ਸਾਈਡ ਬਾਹਰ ਕਰ ਲੈਣੇ